ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਬਾਈ ਜੀ ਦਾਣਾ ਮੰਡੀ ਰੋੜੀਕਪੂਰਾ ਦੇ ਵਿੱਚ। ਮਿਲਦੇ ਹਾਂ ਫਿਰ ਉਹਨਾਂ ਕਿਸਾਨਾਂ ਵੀਰਾਂ ਨੂੰ ਜਿਹੜੇ ਵੀਰ ਝੋਨਾ ਲੈ ਕੇ ਕਾਫੀ ਸਮੇਂ ਤੋਂ ਇੱਥੇ ਬੈਠੇ ਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਜੀ, ਕਿੰਨੇ ਹੋ ਗਏ ਇੱਥੇ ਬੈਠਿਆਂ ਨੂੰ?
ਤਿੰਨ ਦਿਨ ਹੋ ਗਏ ਜੀ ਆਇਆ ਨੂੰ।
ਤੇ ਝੋਨਾ ਕਿਵੇਂ ਬਾਈ?
ਸੁੱਕਾ ਜੀ, ਪੰਦਰਾਂ ਮੁੱਖ ਚਲਾ ਰਿਹਾ।
ਪੰਦਰਾਂ ਤੁਲੀਆਂ ਦਾ ਵਧੀਆ?
ਬਹੁਤ ਵਧੀਆ ਤੁਲੀ ਜਾਂਦਾ ਜੀ।
ਕੋਈ ਪਰੇਸ਼ਾਨੀ ਕੋਈ ਤੋਲਣ ਵਾਲਿਆਂ ਵੱਲੋਂ ਜਾਂ ਕਿਸੇ ਹੋਰ ਗੱਲਬਾਤ ਵੱਲੋਂ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਗੀ, ਵਧੀਆ ਤੋਲ ਲੱਗਦਾ, ਵਧੀਆ ਭਾਅ ਲੱਗਦਾ।
ਜਾਂ ਸੁੱਕਾ ਆਉਂਦਾ ਨਾਲ ਜਾਂ ਤੁਲੀ ਜਾਂਦਾ?
ਹਾਂ, ਇੰਸਪੈਕਟਰ ਬੰਦਾ ਬਹੁਤ ਵਧੀਆ, ਬਹੁਤ ਵਧੀਆ ਤੁਲੀ ਜਾਂਦਾ ਜੀ।
ਹਾਂਜੀ, ਤੁਲੀ ਜਾਂਦਾ।
ਹਾਂਜੀ।
ਧੰਨਵਾਦ ਬਾਈ।
ਕਿਵੇਂ ਕਹਿਣਾ?
ਹਾਂਜੀ ਖਾਲਸਾ ਜੀ, ਝੋਨਾ ਕਿਵੇਂ ਵਿਕੀ ਜਾਂਦਾ ਮੰਡੀ 'ਚ?
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ ਵਧੀਆ।
ਕੋਈ ਖੱਜਲ ਖਵਾਈ ਤਾਂ ਨਹੀਂ ਹੁੰਦੀ?
ਨਹੀਂ ਜੀ ਨਹੀਂ।
ਜਦੋਂ ਸੁੱਕਾ ਆਉਂਦਾ ਤੁਲੀ ਜਾਂਦਾ ਨਾਲ ਦੀ ਨਾਲ?
ਹਾਂ ਜੀ ਹਾਂ, ਨਾਲ ਦੀ ਨਾਲ।
ਧੰਨਵਾਦ ਬਾਈ। ਹਾਂਜੀ ਪ੍ਰਵੀਨ ਜੀ, ਝੋਨੇ ਵਾਲੇ ਵੀ ਕੀ ਹਾਲਤ ਪਿੰਡ ਦੇ?
ਬਹੁਤ ਵਧੀਆ, ਸੁੱਕਾ ਝੋਨਾ ਤੁਲੀ ਜਾਂਦਾ ਜੀ, ਵਧੀਆ, ਗਿੱਲਾ ਝੋਨਾ ਨਹੀਂ ਤੁਲਦਾ।
ਹੈਂ, ਕੋਈ ਜ਼ਿਮੀਂਦਾਰਾਂ ਨੂੰ ਖੱਜਲ ਖਵਾਰੀ?
ਜ਼ਿਮੀਂਦਾਰ ਦੀ ਖੱਜਲ ਕਰਨੀ, ਜੇ ਤਾਂ ਬਾਰਦਾਨਾ ਆ ਜਾਂਦਾ ਜੀ ਤਾਂ ਤੁਲੀ ਜਾਂਦਾ, ਜੇ ਨਹੀਂ ਆਉਂਦਾ ਤੇ
ਅੱਛਾ ਅੱਛਾ, ਠੀਕ ਆ ਬਾਈ। ਹਾਂਜੀ ਬਾਈ ਜੀ, ਕਿੰਨੇ ਲੋਕ ਮੈਂ ਝੋਨਾ ਲੈ ਕੇ ਆਏ ਨੂੰ ਮੰਡੀ 'ਚ?
ਹਾਂਜੀ ਭਾਈ, ਪਰਸੋਂ ਲੈ ਕੇ ਆਇਆ ਸੀਗਾ, ਅੱਜ ਤੁਲ ਗਿਆ।
ਹਾਂਜੀ ਬਾਈ ਜੀ। ਜੀ
ਆਪਣਾ ਸਤਾਰਾਂ ਮੁਕਚਰ ਆਇਆ ਸੀਗਾ, ਸਤਾਰਾਂ ਅਠਾਰਾਂ, ਸਾਢੇ ਕੁ ਸਤਾਰਾਂ ਆਇਆ ਸੀਗਾ, ਅੱਜ ਤੁਲ ਗਿਆ।
ਹਾਂ ਹਾਂਜੀ
ਤੇ ਜਿਹੜਾ ਵਧਗਾ ਤੁਲੀ ਜਾਂਦਾਗਾ, ਵਧਗਾ ਲਿਫਟਿੰਗ ਹੋਈ ਜਾਂਦੀ। ਕੱਲ ਦੀ ਬੰਦ ਆ ਥੋੜਾ ਜਿਹਾ ਨਾ ਕੰਮ ਤੇ ਮਾੜਾ ਜਿਹਾ ਨਾ ਅੱਜ ਹੀ ਆ।
ਠੀਕ ਹੈ, ਉਹ ਠੀਕ ਚੱਲੀ ਜਾਂਦਾ, ਯਾਨੀ ਖੱਜਲ ਖਵਾਰੀ ਕਿਸਾਨ ਦੀ ਨਹੀਂ ਹੁੰਦੀ।
ਹਾਂ, ਠੀਕ ਚੱਲੀ ਜਾਂਦਾ, ਨਹੀਂ ਹੁੰਦੀ।
ਬਹੁਤ ਧੰਨਵਾਦ ਬਾਈ। ਬੋਲੋ।
ਹਾਂ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਝੋਨੇ ਵਾਲੀ ਕੋਈ ਪ੍ਰੋਬਲਮ ਤੁਹਾਨੂੰ ਮੰਡੀ ਰੋੜੀਕਪੂਰੇ 'ਚ?
ਕੋਈ ਪ੍ਰੋਬਲਮ ਨਹੀਂ ਆਈ ਸਾਨੂੰ ਤਾਂ ਜੀ, ਨਹੀਂ ਆਈ, ਵਧੀਆ ਚੱਲ ਗਿਆ ਆਪਣਾ।
ਜਮਾਂ ਨਹੀਂ ਆਈ, ਵਧੀਆ ਤੁਲੀ ਜਾਂਦਾ ਹੈ। ਨਾਲੇ ਕਹਿੰਦੇ ਵੀ ਜ਼ਿਮੀਂਦਾਰ ਖੱਜਲ ਖਵਾਰ ਚਾਰ ਚਾਰ ਦਿਨ ਤੁਲਦਾ ਨਹੀਂ,
ਉਹਨੇ ਖੱਜਲ ਖੁਆਰ, ਮੇਰੀ ਗੱਲ ਸੁਣ, ਜੇ ਤੂੰ ਗਿੱਲਾ ਵੱਢ ਕੇ ਲਿਆ ਤਾਂ ਖੱਜਲ ਖੁਆਰ ਹੋਏਗਾ ਹੀ।
ਯਾਨੀ ਉਹ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ।
ਸੁੱਕਾ ਲੈ ਕੇ ਆਓ ਤੇ ਨਾਲ ਦੀਆਂ ਤੁਲੀ ਜਾਂਦਾ, ਨਾਲ ਲਿਫਟ ਹੋ ਜਾਂਦੀ ਹੈ।
ਹਾਂ, ਲੱਗ ਗਿਆ।
ਇਦਾਂ ਹੀ ਆ ਬਾਈ ਰਾਜਾ, ਕੋਈ ਇਹ 'ਚ ਝੂਠ ਤਾਂ ਨਹੀਂ?
ਹਾਂਜੀ, ਐਵੇਂ ਹੀ। ਨਹੀਂ ਨਹੀਂ, ਕੋਈ ਝੂਠ ਨਹੀਂ।
ਨਹੀਂ ਨਹੀਂ, ਕੋਈ ਝੂਠ ਨਹੀਂ,
ਬਿਲਕੁਲ ਸਹੀ ਚੱਲੀ ਜਾਂਦੀ ਮੰਡੀ।
ਹਾਂ।
ਵਧੀਆ।
ਧੰਨਵਾਦ ਬਾਈ ਜੀ। ਹਾਂਜੀ ਬਾਈ ਜੀ, ਝੋਨਾ ਬਾਈ ਜੀ ਕਿਵੇਂ ਹੈ, ਕੀ ਹਾਲ ਝੋਨੇ ਦੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਝੋਨਾ
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਆਉਣ ਦਾ।
ਹਾਂਜੀ
ਤੇ ਝੋ ਸੁੱਕਾ ਝੋਨਾ ਆਉਂਦਾ, ਨਾਲ ਦੀ ਨਾਲ ਬੋਲੀ ਲੱਗਦੀ, ਨਾਲ ਦੀ ਨਾਲ ਤੁਲੀ ਜਾਂਦਾ ਜੀ।
ਹਾਂਜੀ ਨਾਲ ਹੀ ਤੁਲੀ ਜਾਂਦਾ ਹੈ। ਕਦੇ ਕਿਸੇ ਕਿਸਾਨ ਵੀਰ ਨੂੰ ਪ੍ਰੋਬਲਮ ਕੋਈ ਕਿਸੇ ਨੂੰ ਨਹੀਂ ਆਉਂਦੀ?
ਹਾਂਜੀ, ਬਹੁਤ ਸੋਹਣੀ ਮੰਡੀ 'ਚ। ਨਾ ਜੀ। ਹਾਂਜੀ।
ਜਿਹੜੀ ਆਉਂਦੀ ਹੈ ਤਾਂ ਗਿੱਲੇ ਵਾਲੇ ਨੂੰ ਕਿਸੇ ਨੂੰ ਆਉਂਦੀ ਹੈ, ਸੁੱਕੇ ਵਾਲੇ ਨੂੰ ਨਹੀਂ ਆਉਂਦੀ।
ਹਾਂਜੀ, ਬਾਕੀ ਹੁਣ ਸਾਰੇ ਤਕਰੀਬਨ ਸੁੱਕਾ ਹੀ ਲਿਆਉਂਦੇ ਆ, ਕੀ ਆਖਣਾ ਕੋਈ ਟਾਵਾਂ ਆਇਆ ਹੀ।
ਯਾਨੀ ਕਿਸਾਨ ਵੀਰ ਆਪਣੇ ਨਾਲ ਸਪੋਰਟ ਕਰਨ ਲੱਗ ਗਏ।
ਹਾਂਜੀ।
ਹਾਂ, ਧੰਨਵਾਦ ਬਾਈ ਜੀ ਬਹੁਤ ਬਹੁਤ।
ਮੈਂ ਨਾ ਕਿਹੜੀ ਸੇਵਾ ਤੁਹਾਡੀ, ਬਿਜਲੀ ਦੀ ਸੇਵਾ, ਗਊਆਂ ਦੀ ਸੇਵਾ, ਸਾਰਿਆਂ ਤੋਂ ਉੱਤਮ ਸੇਵਾ ਤੇਰੀ ਆ ਭਰਾਵਾ, ਤੇ ਮਹਾਰਾਜ ਚੜ੍ਹਦੀ ਕਲਾ 'ਚ ਤੈਨੂੰ ਰੱਖੇ ਸੱਚੇ ਪਾਤਸ਼ਾਹ।
ਹੈਂ ਚਲੋ ਜੇ ਤੁਹਾਡੇ ਭਰਾਵਾਂ ਦਾ ਬਾਈ ਮੇਰੇ ਪ੍ਰਤੀ ਪਿਆਰ ਹੈ ਤਾਂ ਤਾਂ ਹੀ ਤੁਹਾਡੇ ਵਿੱਚ ਬਾਈ ਜੀ ਆਈਦਾ।
ਹਾਂ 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 ਇਹ ਬਹੁਤ ਬਹੁਤ ਯਾਰ ਫ੍ਰੀ ਸੇਵਾ ਕੌਣ ਕਰ ਸਕਦਾ ਬਿਜਲੀ ਦੀ?
ਬਾਕੀ
ਐਦੋਂ ਉੱਤੇ ਅਸੀਂ ਇਹਨਾਂ ਵੀ ਤੂੰ ਆ ਤਾਂ ਬਿਜਲੀ ਸਾਡੇ ਪਿੰਡ ਦੀ ਛ- ਅ, ਲਾਈਟਾਂ ਸਾਡੇ ਖੇਤਾਂ ਦੀਆਂ ਚੱਲਦੀਆਂ ਨਹੀਂ, ਨਹੀਂ ਚੱਲਦੀਆਂ, ਇਹ ਵੀ ਅਸੀਂ ਨਾਲ ਆਨੇ ਆ। ਹਾਂ, ਬਹੁਤ ਵਧੀਆ ਸੌਖੇ ਆ, ਠੀਕ ਆ।
ਠੀਕ, ਯਾਨੀ ਕਿਸਾਨ ਵੀ ਸਾਰੇ ਸੌਖੇ ਐਤਕੀ।
ਸੁੱਕਾ ਤੁਲਦਾ ਪਰ ਮੁਕਚਰ ਨਾ, ਜਿਵੇਂ ਹੁਣ ਸਤਾਰਾਂ ਅਠਾਰਾਂ ਨਹੀਂ ਆਉਂਦਾ, ਉੱਨੀ ਵੀਹ ਤੋਲ ਲੈਣ ਯਾਰ, ਕੀ ਹੁੰਦਾ।
ਹੈਂ ਠੀਕ ਹੈ ਬਾਈ ਜੀ,
ਉੱਨੀ ਵੀ ਸੁੱਕਾ ਝੋਨਾ, ਉੱਨੀ ਕਿਹੜਾ ਗਿੱਲਾ ਝੋਨਾ।
ਠੀਕ ਠੀਕ, ਧੰਨਵਾਦ ਬਾਈ।
ਹਾਂ ਹਾਂ ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਬਾਈ ਜੀ, ਝੋਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਝੋਨਾ ਤੋਲਣ ਦਾ ਕੋਈ ਗਿੱਲੇ ਦਾ ਸੁੱਕੇ ਦਾ ਫਰਕ ਹੈ?
ਫਰਕ ਹੈਗਾ ਜੀ।
ਅੱਛਾ, ਸੁੱਕੇ ਵਾਲੇ ਨੂੰ ਕਿੰਨੇ ਕੀ ਦਿਨ ਬੈਠਣੇ ਪੈਂਦੇ ਆ ਮੰਡੀ 'ਚ?
ਸੁੱਕੇ ਵਾਲਿਆ ਜਿੰਨਾ ਸੁੱਕਿਆ ਹੋਊਗਾ ਜੀ, ਉਨੀ ਜਲਦੀ ਤੁਲ ਜਾਂਦਾ ਹੈਗਾ ਜੀ।
ਅੱਛਾ।
ਜਿੰਨਾ ਗਿੱਲਾ ਹੋਊਗਾ, ਫਿਰ ਉਹਨੂੰ ਹਿਲਾ ਕੇ ਜੀ ਚੰਗੀ ਤਰ੍ਹਾਂ ਜੀ ਸੁਕਾਉਣਾ ਪੈਂਦਾ, ਮੁਕਚਰ ਵਿੱਚ ਲਿਆਉਣਾ ਪੈਂਦਾ ਹੈਗਾ ਜੀ।
ਹਾਂਜੀ। ਹਾਂ। ਅੱਛਾ।
ਫਿਰ ਉਹਦੀ ਤੁਲਾਈ ਹੁੰਦੀ ਹੈ। ਵੱਧ ਤੋਂ ਵੱਧ ਨਾ ਵਾਲਾ ਦੋ ਕੁ ਦਿਨ ਤਾਂ ਲੱਗਦੀ ਹੈ ਜੀ।
ਦੋ ਦਿਨਾਂ ਬਾਅਦ ਜਾਣੀ ਕਿਸਾਨ ਜਾਣੀ ਪਹਿਲਾਂ ਔਖਾ ਹੁੰਦਾ ਸੀ, ਹੁਣ ਔਖਾ ਨਹੀਂ ਹੁੰਦਾ।
ਹਾਂਜੀ, ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਕਿਸਾਨ ਮਜ਼ਦੂਰ ਨੂੰ ਜੀ, ਠੀਕ ਹੈ ਨਾ ਜੀ, ਵੀ ਮੰਡੀ ਦੇ ਵਿੱਚ ਨਾ ਬਿਠਾਇਆ ਜਾਵੇ, ਜਦ ਵੱਧ ਤੋਂ ਵੱਧ ਤੁਲਾਈ ਹੋਵੇ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹਨਾਂ ਦਾ ਬਈ ਇਹਨਾਂ ਦਾ ਵੀ ਗੱਟਾਂ 'ਚ ਪਊਗਾ ਤਾਂ ਪੈਸੇ ਇਹਨਾਂ ਨੂੰ, ਆੜ੍ਹਤੀਆਂ ਨੂੰ, ਸਾਰਿਆਂ ਨੂੰ, ਫੇਰ ਸਾਨੂੰ ਸਾਰਿਆਂ ਨੂੰ ਹੀ ਆਉਣੇ ਆ।
ਜੀ ਬਾਈ।
ਗੱਟਾਂ 'ਚ ਪਏ ਤੇ ਹੱਲ ਆ ਨਾ, ਉਹਨਾਂ ਚਿਰ ਹੱਲ ਕੋਈ ਨਹੀਂਗਾ।
ਹਾਂਜੀ।
ਪਰ ਮੌਸਮ ਪਰਮਾਤਮਾ ਨੇ ਬਹੁਤ ਚੰਗਾ ਮੌਸਮ ਰਿਹਾ, ਪਹਿਲਾਂ ਕਣੀਆਂ ਪਾ ਗਿਆ ਸੀ, ਹੁਣ ਸੁੱਕਾ, ਐਦੋਂ ਨਹੀਂ ਸੁੱਕ ਸਕਦੇ।
ਹਾਂਜੀ।
ਅਖੀਰ ਅਕਸਰ ਜਦ ਤੁਸੀਂ ਦੇਖ ਲਓ ਅੱਧ ਕੱਤਾ ਟੱਪਣ ਵਾਲਾ ਹੋ ਜਾਣਾ ਕੰਮ, ਤੇ ਝੋਨੇ ਹਲੇ ਆਈ ਜਾਂਦੇ ਆ, ਤੇ ਇਦੋਂ ਫਿਰ ਸੁਕਾ ਕੇ ਸਕਦਾ ਗਾ, ਕਣਕਾਂ ਵੀ ਬੀਜਣੀਆਂ ਕਰਨੀਆਂ ਨਾ।
ਹੂੰ। ਠੀਕ ਹੈ ਬਾਈ।
ਹਾਂ ਠੀਕ ਆ ਬਾਈ, ਮਿਹਰਬਾਨੀ ਜੀ।
ਹਾਂਜੀ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸ਼ਰਮਾ ਜੀ।
ਸਤਿ ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਇਹ ਮੰਡੀ 'ਚ ਆਏ ਹੋ ਝੋਨਾ ਲੈ ਕੇ ਸੁੱਕਾ ਆਪਦਾ, ਕੋਈ ਤੁਹਾਨੂੰ ਤੇ ਪ੍ਰੋਬਲਮ ਆਈ ਹੋਵੇ?
ਹਾਂਜੀ ਸ਼ਰਮਾ ਜੀ, ਕੋਈ ਪ੍ਰੋਬਲਮ ਨਹੀਂ, ਜੇ ਸੁੱਕਾ ਝੋਨਾ ਤਾਂ ਤੁਲਦਾ ਵਧੀਆ।
ਜੀ ਬਾਈ ਜੀ।
ਹਾਂ, ਤੇ ਪਰ ਥੋੜ੍ਹਾ ਜਿਹਾ ਅਸੀਂ ਇਹ ਵੀ ਆਨੇ ਵੀ ਜਿਹੜਾ ਹੁਣ ਸਤਾਰਾਂ ਮੁਕਚਰ ਜਾਂ ਅਠਾਰਾਂ ਨਾ, ਉੱਨੀ ਵੀਹ ਤਾਂ ਯਾਰ ਸੁੱਕਾ ਹੀ ਹੁੰਦਾ ਝੋਨਾ, ਉੱਨੀ ਵੀਹ ਮੁਕਚਰ ਤਾਂ ਹੀ ਝੋਨਾ ਨਾ ਤੁਲਣਾ ਚਾਹੀਦਾ ਰੋੜੀ।
ਹਾਂ। ਯਾਨੀ ਪੰਜਾਬ ਸਰਕਾਰ ਤੋਂ ਮੰਗ ਆ ਵੀ ਉੱਨੀ ਜਾਂ ਵੀਹ ਤੱਕ ਮੋਚਰ ਤੇ ਤੋਲਿਆ ਜਾ।
ਹਾਂ ਹਾਂ, ਵੀਹ ਤਾਂ ਇਹਨਾਂ ਕੋਈ ਵੀਹ ਤਾਂ ਹੀ ਗਿੱਲਾ ਨਹੀਂ ਕਹਿ ਸਕਦੇ ਇਹਨੂੰ ਆਪਾਂ, ਵੀਹ ਤਾਂ ਹੀ ਗਿੱਲਾ ਆਖੀਏ।
ਹਾਂਜੀ।
ਤੇ ਹੁਣ ਜ਼ਿਮੀਂਦਾਰ ਵੀ ਕੀ ਕਰੇ, ਰੱਖ ਲਾ ਬਾਰਾਂ ਵਜੇ ਗਿਆਰਾਂ ਵਜੇ ਤਾਂ ਮਸ਼ੀਨ ਚੱਲਦੀ ਤੇ ਪੰਜ ਵਜੇ ਹਟ ਜੂਗੀ, ਤੇ ਮਸ਼ੀਨ ਕਿੰਨਾ ਕੁ ਵੱਢੂਗੀ?
ਜੀ ਬਾਈ। ਨਹੀਂ ਵੜ ਸਕਦੀ।
ਨਾ ਤਾਂ ਮਸ਼ੀਨਾਂ ਵਾਲਿਆਂ ਦੇ ਵੱਸ ਆ, ਨਾ ਸਾਡੇ ਵੱਸ ਆ, ਨਾ ਲੇਬਰ ਦੇ ਵਿਚਾਰਿਆਂ ਦੇ ਵੱਸ ਆ ਇਹਨਾਂ ਦੇ, ਹਨਾ, ਨਾ ਲੇਬਰ ਦੇ ਵੱਸ ਵੀ ਨਹੀਂਗਾ।
ਹਾਂਜੀ। ਹਾਂਜੀ ਬਾਈ ਜੀ। ਜੀ।
ਉਹ ਜਿਹੜਾ ਸੁੱਕਾ ਆਉਂਦਾ ਤੁਲਦਾ ਨਹੀਂ, ਸੁੱਕੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਇਹ ਸੁੱਕੇ ਤੋਲਣ ਕੋਈ ਪ੍ਰੋਬਲਮ ਨਹੀਂ ਆਉਂਦੀ?
ਪਰ ਮੁਕਚਰ ਜੇ ਹੁਣ ਸਤਾਰਾਂ ਯਾਰ ਸਤਾਰਾਂ ਕਿਸੇ ਦਾ ਨਹੀਂ ਆ ਸਕਦਾ, ਸਤਾਰਾਂ ਹੁਣ ਵਾਹਣ 'ਚ ਕਿੰਨੇ ਕੁ ਦਿਨ ਥੱਲੂਗਾ ਅਗਲਾ, ਹਨਾ?
ਜੀ ਬਾਈ।
ਅਖੀਰ ਐਂਡ ਮੁੜ ਕੇ ਕਣਕਾਂ ਵੀ ਬੀਜਣੀਆਂ, ਫਿਰ ਖੋਰੀ ਵੀ ਚੱਕਣੀ ਆ, ਖੋਰੀ ਸਾੜ ਨਹੀਂ ਦਿੰਦੇਗੇ।
ਹਾਂ ਜੀ।
ਹਾਂ, ਇਹ ਪ੍ਰੋਬਲਮ ਤਾਂ ਹੱਲ ਕਰਨਾ ਚਾਹੀਦਾ। ਸਤਾਰਾਂ ਵਾਲੇ ਥਾਂ ਉੱਨੀ ਵੀਹ ਮੁਕਚਰ ਲਾਜ਼ਮੀ ਚੁਕਾਉਣਾ ਚਾਹੀਦਾ ਮੰਡੀਆਂ 'ਚੋਂ।
ਠੀਕ ਹੈ ਬਾਈ।
ਉਹ ਉਹ ਬਹੁਤ ਚੰਗਾ ਸਾਡੇ ਜਸਪਾਲ ਮੱਲੀ ਗਿਆ ਵਧੀਆ, ਸਾਰੇ ਸਾਰੇ ਫੜਾਂ ਤੇ ਹੀ ਖਰ, ਐਵੇਂ ਆਪਾਂ ਆਖੀਏ ਸਾਰਿਆਂ ਤੇ ਵਧੀਆ ਤੁਲੀ ਜਾਂਦਾ।
ਯਾਨੀ ਰੋੜੀਕਪੂਰੇ ਮੰਡੀ 'ਚ ਮੈਂ ਝੋਨਾ ਵਧੀਆ ਤੁਲੀ ਜਾਂਦਾ ਹੈ।
ਹਾਂ ਹਾਂ, ਅਸੀਂ ਇਹਨਾਂ ਨੂੰ ਮੱਠੇ ਆਖ ਦਿੰਦੇ ਹਾਂ ਥੋੜ੍ਹਾ ਜਿਹਾ ਸਾਡੇ ਆੜ੍ਹਤੀਆਂ ਨੂੰ, ਤੇ ਪਰ ਚਲੋ ਠੀਕ ਆ, ਮੱਠੇ ਤਾਂ ਆਖਣਾ ਤਾਂ ਪੈਂਦਾ ਹੀ ਆ ਜਦੋਂ ਥੋੜ੍ਹੀ ਦਿੱਕਤ ਆਉਂਦੀ ਆ, ਪਰ ਦਿੱਕਤ ਨਹੀਂ ਵੀ ਆਉਂਦੀ ਕਿ ਤੋਲਦੇ ਆ।
ਹਾਂ। ਹਾਂ। ਹਾਂ।
ਮੇਰੀ ਹੁਣ ਢੇਰੀ ਆ ਸੀ, ਬਾਈ ਦਾ ਪਹਿਲਾਂ ਆਇਆ ਸੀਗਾ, ਉਹ ਢੇਰ ਲੱਗਿਆ ਪਿਆ, ਉਹ ਕੰਡਾ ਠਲਤਾ ਤੇ ਤੇਰੀ ਢੇਰੀ ਪਹਿਲਾਂ ਇੱਕ ਟਰਾਲੀ ਪਿੱਛੇ ਕੀ ਆ ਯਾਰ, ਪਹਿਲਾਂ ਤੋਲ ਦਿੰਦੇ ਆ।
ਹਾਂ।
ਉਹ ਆਪਣੀ ਭਰਾਵਾਂ ਦੀ ਆਪ ਦੀ ਸਹਿਮਤੀ ਆ, ਬੋਰਡ ਖੜਾ ਮੇਰੇ ਨਾਲ ਬਾਈ, ਵੀ ਆਪ ਦੀ ਸਹਿਮਤੀ ਹੋਣੀ ਵੀ ਚਾਹੀਦੀ ਆ।
ਠੀਕ ਹੈ ਬਾਈ ਜੀ। ਹਾਂ।
ਮੈਂ ਨਾ ਵੀ ਕਿਸੇ ਹੋਰ ਟਰਾਲੀ ਕਿਸੇ ਦੀ, ਮੇਰਾ ਢੇਰ ਵੱਡਾ ਤੇ ਯਾਰ ਉਹਦੀ ਤੁਲ ਜਾਣ ਦੇ ਕੁਛ ਨਹੀਂ ਹੁੰਦਾ, ਇੱਕ ਟਰਾਲੀ ਨਾਲ ਕੁਛ ਨਹੀਂ ਹੁੰਦਾ ਨਾ।
ਜੀ। ਹਾਂ। ਬਹੁਤ ਵਧੀਆ ਭਾਈਵਾਲ ਹੋਣੀ ਚਾਹੀਦੀ ਹੈ।
ਹਾਂ ਹਾਂ, ਮਿਹਰ ਧੰਨਵਾਦ, ਮਿਹਰਬਾਨੀ ਸ਼ਰਮਾ ਜੀ ਬਹੁਤ ਬਹੁਤ, ਜਿਹੜਾ ਤੁਸੀਂ ਕਵਰ ਕਰਦੇ ਆ ਤੁਹਾਡੀ ਬਹੁਤ।
ਧੰਨਵਾਦ ਬਾਈ ਜੀ ਬਹੁਤ ਬਹੁਤ। ਤਾਂ ਪ੍ਰਧਾਨ ਜੀ, ਕੀ ਹਾਲ ਹੈ?
ਵਧੀਆ, ਚੜ੍ਹਦੀ ਕਲਾ ਸ਼ਰਮਾ ਜੀ।
ਰੋੜੀਪੁਰੇ ਮੰਡੀ ਦਾ ਕੀ ਹਾਲ ਹੈ ਜੀ ਆਪਣੀ ਅੱਜ ਦਾ?
ਠੀਕ ਆ ਜੀ, ਚੰਗਾ ਸੁੱਕਾ ਝੋਨਾ ਤੁਲੀ ਜਾਂਦਾ ਨਾਲ ਦੀ ਨਾਲ।
ਕਿੰਨੇ ਮੌਚਰ ਤੇ ਲਈ ਜਾਂਦੇ ਆ?
ਸਤਾਰਾਂ ਦੇ ਲਈ ਜਾਂਦੇ ਆ ਜੀ।
ਤੇ ਕੀ ਮੰਗ ਮੰਗਦੇ ਆ ਸਰਕਾਰ ਤੋਂ ਵੀ ਕੀ ਮੌਚਰ ਵਧਣਾ ਚਾਹੀਦਾ?
ਵਧਣਾ ਚਾਹੀਦਾ ਜੀ, ਉਹ ਤਾਂ ਐਸੇ ਹੁਣ ਤਾਂ ਜਦੋਂ ਠੰਡ ਪੈਣ ਲੱਗ ਜੂਗੀ ਤੇ ਝੋਨੇ ਮੋਚਰ ਨਹੀਂ ਆਉਣੇ ਜਿਹੜੀ ਤੋਂ ਬਾਅਦ ਝੋਨੇ ਆ।
ਜੀ।
ਤੇ ਇਹਨਾਂ ਦਾ ਘੱਟੋ ਘੱਟ ਵੀਹ ਚਾਹੀਦਾ ਮਰਚ ਮੋਚਰ ਹੋਣਾ ਚਾਹੀਦਾ।
ਯਾਨੀ ਵੀਹ ਤੱਕ ਹੋ ਜੇ ਤਾਂ ਠੀਕ ਹੈ।
ਹਾਂ, ਵਧੀਆ, ਚੰਗੀ ਗੱਲ ਆ ਵੀ ਤੱਕ ਹੋ ਜੇ ਤਾਂ।
ਹਾਂ, ਯਾਨੀ ਜੇ ਪਿੱਛੇ ਕਿਸਾਨ ਮੰਡੀਆਂ 'ਚ ਰੁਲੇ ਸੀ, ਐਤਕੀ ਰੁਲੇ ਨਹੀਂ।
ਹਾਂ, ਨਹੀਂ ਰੁਲੇ ਤਾਂ ਇਦੋਂ ਪਹਿਲਾਂ ਤਾਂ ਹੁਣ ਤਾਂ ਠੰਡ ਪੈਣ ਲੱਗੀ, ਫੇਰ ਤਾਂ ਔਖਾ ਹੋ ਜਾਊਗਾ ਜੀ।
ਜੀ ਜੀ।
ਹੁਣ ਵਧਾਉਣਾ ਚਾਹੀਦਾ ਸਰਕਾਰ ਨੂੰ ਮੋਚਰ ਵੀਹ ਕਰਨਾ ਚਾਹੀਦਾ ਘੱਟੋ ਘੱਟ।
ਜੀ, ਯਾਨੀ ਹੁਣ ਜਾਣੀ ਹੁਣ ਕਿਸਾਨ ਵਧੀਆ ਆਪਦਾ ਅਹ, ਸੁੱਕਾ ਲਈ ਆਉਂਦੇ ਆ ਤੇ ਨਾਲ ਦੀਆਂ ਅਹ, ਤੋਲ ਕੇ।
ਬਾਕੀ ਮੌਸਮ ਦਾ ਡਿਪੈਂਡ ਆ ਨਾ ਜੀ, ਮੌਸਮ ਸਹੀ ਆ, ਚੱਲੀ ਜਾਂਦਾ। ਹੁਣ ਤੇ ਝੋਨੇ ਸੁੱਕੇ ਸੀ, ਹੁਣ ਇਦੋਂ ਬਾਅਦ ਤੇਲ ਤੂਲ ਪੈਣ ਲੱਗ ਗਈ ਤੇ ਮੁੜ ਕੇ ਔਖਾ ਹੋ ਜਾਊਗਾ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਫਿਰ ਔਖਾ ਹੀ ਆ ਜੀ ਇਦੋਂ ਬਾਅਦ ਤਾਂ ਫਿਰ।
ਹਾਂ, ਜਾਣੀ ਮੰਗ ਆ ਵੀ ਵੀਹ ਤੱਕ ਉਨ-
ਚਾਹੀਦਾ, ਬੇਨਤੀ ਕਰਦੇ ਸਰਕਾਰ ਮੂਹਰੇ ਵੀ ਘੱਟੋ ਘੱਟ ਵੀਹ ਮੌਚਰ ਚਾਹੀਦਾ ਜੀ।
ਹਾਂ, ਵੀ ਵੀਹ ਤੱਕ ਹੋ ਜੇ ਤਾਂ ਠੀਕ, ਸੌਖਾ ਹੋ ਜੇ, ਕਿਸਾਨ ਭਰਾ ਰੁਲਦੇ ਨਹੀਂ।
ਹਾਂ, ਤੇ ਸੌਖਾ ਲੋਕਾਂ ਨੂੰ। ਹਾਂਜੀ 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 ਨਹੀਂ ਰੋਲਦੇ ਜੀ।
ਠੀਕ ਹੈ ਪ੍ਰਧਾਨ ਜੀ।
ਹਾਂ, ਧੰਨਵਾਦ ਸ਼ਰਮਾ ਜੀ, ਬਹੁਤ ਬਹੁਤ ਮਿਹਰਬਾਨੀ। ਇਹ ਬਹੁਤ ਅਹੁਦੇ ਦੇ ਕੋਲੇ, ਬਾਕੀ ਸੇਵਾਦਾਰ ਬੰਦਾ ਸਾਡਾ ਇਹ।
ਫਿਰ ਐ ਵਿੱਚ ਕਰ ਲਾ ਸਾਡੀ।
ਆਓ ਜੀ, ਲਓ, ਪੀਓ ਮੇਰੇ ਵੀਰ।
ਬਸ।
ਬਾਪੂ, ਫਿਰ ਪਾਣੀ ਸੇਵਾ ਕਰੀਏ ਨਾ।
ਹਾਂਜੀ, ਪਾਣੀ ਦੀ ਸੇਵਾ ਕਰਦੇ ਆ ਮੰਡੀ ਦੇ ਵਿੱਚ, ਰੋੜੀਕਪੂਰੇ ਦੇ ਵਿੱਚ ਤੇ ਹਾਂਜੀ ਹਾਂ, ਸਭ ਨੂੰ ਪਾਣੀ ਪਿਆਉਂਦੇ ਆ।
ਹਾਂਜੀ, ਕਿਸਾਨ ਭਰਾਵਾਂ ਨੂੰ ਪਾਣੀ ਪਿਉਣਾ ਹੈ। ਬਹੁਤ ਧੰਨਵਾਦ ਬਾਪੂ ਤੇਰਾ ਬਹੁਤ ਬਹੁਤ।
ਹਾਂਜੀ।
ਹਾਂ, ਠੀਕ ਹੈ। ਹਾਂਜੀ ਬਾਈ ਜੀ, ਝੋਨਾ ਲੈ ਕੇ ਕਿਸਾਨ ਭਰਾ ਜੇ ਸੁੱਕਾ ਆਉਂਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਬਾਈ?
ਹਾਂਜੀ। ਨਾ ਨਾ, ਇਹ ਆਪਾਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਬਈ ਵੀ ਆਪਦਾ ਸੁੱਕਾ ਝੋਨਾ ਲੈ ਕੇ ਆਓ, ਨਾ ਤਾਂ ਸਾਨੂੰ ਪ੍ਰੋਬਲਮ ਹੋਵੇ, ਨਾ ਤੁਹਾਨੂੰ ਪ੍ਰੋਬਲਮ ਹੋਵੇ।
ਹਾਂ ਜੀ, ਜਿੰਨਾ ਸੁੱਕਾ ਲੈ ਕੇ ਆਉਂਗੇ ਨਾਲ ਦੀਆਂ ਤੁਰੀ ਤੁਰੀ ਜਾਂਦੇ ਆ, ਨਾਲ ਉਹ ਹੈਰਾਨ ਹੋ ਨਾ ਤੁਸੀਂ।
ਠੀਕ ਆ। ਹਾਂ, ਉਹਨੀ ਛੇਤੀ ਤੁਲ ਜੂਗਾ ਜੀ ਤੁਹਾਡਾ। ਨਾ, ਹਾਂਜੀ ਹਾਂਜੀ, ਜ਼ਰੂਰੀ।
ਹਾਂ,
ਐਸੇ ਮੰਡੀ 'ਚ ਵੈਸੇ ਵਧੀਆ ਚੱਲੀ ਜਾਂਦਾ ਜੀ, ਸੁੱਕਾ ਹੀ ਲੈ ਕੇ ਆਉਂਦੇ ਆ ਕਿਸਾਨ ਭਰਾ, ਜਿਵੇਂ ਅਸੀਂ ਕਹਿੰਦੇ ਉਵੇਂ ਗੱਲ ਮੰਨਦੇ ਆ ਜੀ।
ਰੋੜੀਕਪੂਰੇ ਮੰਡੀ ਦੇ ਵਧੀਆ ਚੱਲੀ ਜਾਂਦੀ ਹੈ। ਜਿਵੇਂ ਤੁਸੀਂ ਕਿਸਾਨ ਭਰਾਵਾਂ ਨੂੰ ਕਹਿੰਦੇ, ਕਿਸਾਨ ਭਰਾ ਥੋੜੀ ਸਪੋਰਟ ਕਰਦੇ ਆ, ਸਹਿਯੋਗ ਦਿੰਦੇ ਆ।
ਹਾਂਜੀ ਹਾਂਜੀ, ਪੂਰੀ ਸਪੋਰਟ ਕਰਦੇ ਆ ਜੀ ਆਪਣੀ।
ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਠੀਕ।
ਉਹਦੇ ਤਾਂ ਪਰਮਾਤਮਾ ਹੀ ਕਿਰਪਾ, ਜੋ ਸੇਵਾ ਕਰਦਾ ਆਪਾਂ ਉਹਦੇ ਹੋਣੇ ਹੀ ਆ।
ਹੋਰ ਸੇਵਾ ਦਾ ਪਾਣੀ ਸੇਵਾ ਕਰਦੇ ਹੋ ਆ?
ਹਾਂਜੀ ਹਾਂ, ਪਾਣੀ ਦੀ ਸੇਵਾ ਕਰਦੇ ਹਾਂ ਜੀ।
ਬਹੁਤ ਵਧੀਆ ਬਾਈ।
ਹਾਂਜੀ।
ਝੋਨਾ ਵਧੀਆ ਤੁਲੀਆਂ ਦਾ ਮੰਡੀ 'ਚ?
ਹਾਂ ਹਾਂ, ਵਧੀਆ ਤੁਲੀ ਜਾਂਦਾ।
ਠੀਕ
ਸੁੱਕਾ ਸੁੱਕਾ ਲਿਆਉਣਾ ਤਾਂ ਆਪਾਂ ਲੈਣੇ ਵੀ ਨਾਲ ਦੀ ਨਾਲ ਤੁਲੇ ਇਹਨਾਂ ਦਾ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਦੂਜੀ ਬਣਾਉਣੀ ਆ, ਉਹ ਵੀ ਬਣਾ ਸਕਦਾ।